ਪੰਜ ਪਿੰਡ ਆ ਜਿੱਥੇ ਪਝੱਤਰ ਲੱਖ ਰੁਪਏ ਦੀ ਗ੍ਰਾਂਟ ਅਸੀਂ ਪੰਜਾਂ ਪਿੰਡਾਂ ਨੂੰ ਸਾਡੇ ਸੀਐਮ ਸਾਹਿਬ ਨੇ ਜਿਹੜੀ ਗ੍ਰਾਂਟ ਦਿੱਤੀ ਹੈ, ਉਹਦਾ ਉਦਘਾਟਨ। ਮੇਰੀ ਡਿਊਟੀ ਲੱਗ ਗਈ, ਮੰਤਰੀ ਸਾਹਿਬ ਸੈਸ਼ਨ ਆ ਗਿਆ, ਉਹਦੇ ਲਈ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ ਤੇ ਮੇਰੀ ਡਿਊਟੀ ਨਾਲ ਸਾਡੇ ਗਰੇਵਾਲ ਸਾਹਿਬ, ਕੌਂਸਲਰ ਸਾਹਿਬ, ਤਜਿੰਦਰ ਮਿੱਠੂ ਜੀ, ਰਾਜੀ ਜੀ, ਸਾਡੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਆਓ, ਉਹ ਅਸੀਂ ਉਦਘਾਟਨ ਕਰ ਰਹੇ ਹਾਂ।
ਅੱਜ ਪੰਜਾਬ ਸਿੱਖਿਆ ਕ੍ਰਾਂਤੀ ਸਕੀਮ ਤਹਿਤ ਆਪਾਂ ਸਭ ਤੋਂ ਪਹਿਲਾਂ ਮੇਲੋਂ ਸਕੂਲ ਜਾਏ ਹਾਂ, ਜਿੱਥੇ ਦੋ ਲੱਖ ਵੀਹ ਹਜ਼ਾਰ ਦੀ ਬਾਉਂਡਰੀ ਵਾਲ ਦਾ ਉਦਘਾਟਨ ਕਰਕੇ ਆਏ ਹਾਂ। ਉਸ ਉਪਰੰਤ ਭੁਖੜੀ ਕਲਾਂ, ਭੈਣੀ ਸਾਲੂ, ਖਾਸੀ ਕਲਾਂ, ਖਾਸੀ ਖੁਰਦ ਵਿੱਚ ਅੱਜ ਪੰਜਵਾਂ ਸਕੂਲ ਹੈ ਸਾਡਾ, ਜਿੱਥੇ ਤਕਰੀਬਨ ਸੈਂਤੀ ਲੱਖ ਦੀ ਗ੍ਰਾਂਟ ਦਾ ਉਦਘਾਟਨ ਕੀਤਾ ਅੱਜ ਟੋਟਲ।
ਸਰ, ਕਿਸ ਤਰ੍ਹਾਂ ਦਾ ਜਿਹੜਾ ਹੁਣ ਜਿਹੜੀਆਂ ਸਹੂਲਤਾਂ ਨੇ, ਜਿਹੜੀਆਂ ਨਵੀਂ ਟੈਕਨੋਲੋਜੀ ਦੀਆਂ ਜਿਹੜੀਆਂ ਵਿੱਦਿਆ ਦੇ ਲਈ ਮਿਲ ਰਹੀਆਂ ਸੀ?
ਨਵੀਂ ਟੈਕਨੋਲੋਜੀ ਨਾਲ ਜਿੱਥੇ ਸਾਨੂੰ ਸਭ ਤੋਂ ਪਹਿਲਾਂ ਗ੍ਰਾਂਟ ਦਾ ਹੈ ਕੰਮ ਕਰ ਰਹੇ ਹਾਂ, ਉੱਥੇ ਸਾਨੂੰ ਸਭ ਤੋਂ ਪਲੱਸ ਪੁਆਇੰਟ ਇਹ ਹੈ ਵੀ ਅਸੀਂ ਜਦੋਂ ਸਕੂਲਾਂ ਤੋਂ ਬੱਚਿਆਂ ਦੇ ਘਰ ਵਿੱਚ ਜਾਂਦੇ ਹਾਂ ਐਡਮਿਸ਼ਨ ਵਾਸਤੇ ਵੀ ਸਾਡੇ ਸਕੂਲਾਂ ਵਿੱਚ ਆਹ ਸਹੂਲਤਾਂ ਹੈਗੀਆਂ ਨੇ, ਤੇ ਮਾਪੇ ਬੜੇ ਅਵੇਅਰ ਨੇ, ਉੱਥੇ ਬੜੀ ਸਾਡੀ ਗੱਲ ਨੂੰ ਫੋਲੋ ਕਰਦੇ ਨੇ, ਉਹ ਸਾਡੇ ਕੋਲ ਆ ਕੇ ਐਡਮਿਸ਼ਨ ਕਰਵਾਉਂਦੇ ਨੇ। ਔਰ ਸਭ ਤੋਂ ਵੱਡੀ ਗੱਲ ਗ੍ਰਾਂਟ ਦੀ ਇਹ ਹੈ ਵੀ ਜਿਹੜਾ ਅਸੀਂ ਗ੍ਰਾਂਟ ਮੰਗਦੇ ਹਾਂ, ਸਾਨੂੰ ਕਿਸੇ ਐਮਐਲਏ ਕੋਲ, ਸਰਪੰਚ ਸਾਹਿਬ ਕੋਲ, ਕਿਸੇ ਐਸਐਮਸੀ ਮੈਂਬਰ ਕੋਲ ਨਹੀਂ ਜਾਣਾ ਪੈਂਦਾ। ਅਸੀਂ ਗੂਗਲ ਫਾਰਮ ਭਰਦੇ ਹਾਂ, ਬੱਚਿਆਂ ਦੀ ਗਿਣਤੀ ਮੁਤਾਬਕ, ਲੋੜ ਮੁਤਾਬਕ ਜੋ ਸਕੂਲ ਮੁਖੀ ਮੰਗਦਾ ਹੈ, ਉਹ ਗ੍ਰਾਂਟ ਸਾਨੂੰ ਪਹਿਲ ਦੇ ਆਧਾਰ ਤੇ ਮਿਲਦੀ ਹੈ।
ਪੜ੍ਹੇ ਹੋ, ਕਿੱਥੇ ਪੜ੍ਹੇ ਹੋ ਤੁਸੀਂ?
ਮੈਂ ਮੈਂ ਇਸੇ ਸਕੂਲ 'ਚੋਂ ਪੜ੍ਹਿਆ ਵਾਂ ਜੀ।
ਤੇ ਹੁਣ ਸਰਪੰਚ ਚੁਣੇ ਗਏ ਹੋ ਪਿੰਡ ਦੇ?
ਹਾਂਜੀ ਹਾਂਜੀ ਜੀ।
ਯੂਨੈਨਿਮਸਲੀ।
ਜੀ।
ਤੇ ਹੁਣ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਆ? ਜਿਵੇਂ ਵਿੱਦਿਆ ਦੀ ਗੱਲ ਕਰੀਏ, ਭਗਵੰਤ ਮਾਨ ਸਰਕਾਰ ਨੇ ਜੋ ਦਾਅਵੇ ਕੀਤੇ ਸੀ ਸੱਤਾ ਚ ਆਉਣ ਤੋਂ ਪਹਿਲਾਂ, ਅੱਜ ਪੂਰੇ ਹੋ ਰਹੇ ਆ?
ਹਾਂਜੀ ਹਾਂਜੀ, ਪੂਰੇ ਚੰਗੀ ਤਰ੍ਹਾਂ ਪੂਰੇ ਹੋ ਰਹੇ ਨੇ ਜੀ। ਤੇ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਰਿਹਾ ਵਾ ਜੀ। ਸਮਾਰਟ ਕਲਾਸਾਂ ਨੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਤੇ ਟੀਚਰ ਬਹੁਤ ਵਧੀਆ ਪੜ੍ਹਾ ਰਹੇ ਨੇ ਜੀ। ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬੱਚੇ, ਮਤਲਬ ਲੋਕ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣਾ ਪਸੰਦ ਕਰਦੇ ਨੇ ਜੀ।
ਰਿਟਾਇਰਡ ਟੀਚਰ ਹਾਂ ਜੀ ਅਸੀਂ। ਹਾਂਜੀ, ਅੱਜ ਦਾ ਪ੍ਰੋਗਰਾਮ ਇੱਥੇ ਜਿਹੜਾ ਵਿੱਦਿਆ ਦਾ, ਤਾਂ ਕਿ ਸਕੂਲਾਂ ਦੀ ਜਿਹੜੀ ਹਾਲਤ ਆ ਉਹਨੂੰ ਸੁਧਾਰਿਆ ਜਾਵੇ ਤੇ ਵੱਧ ਤੋਂ ਵੱਧ ਜਿਹੜਾ ਸਕੂਲਾਂ ਦੇ ਵਿੱਚ ਸਹੂਲਤਾਂ ਪਰ- ਅ, ਦਿੱਤੀਆਂ ਜਾਣ।
ਸਰ, ਤੁਸੀਂ ਟੀਚਰ ਰਹੇ ਹੋ ਤੇ ਉਸ ਸਮੇਂ ਤੇ ਹੁਣ ਸਮੇਂ ਵਿੱਚ ਕਿੰਨਾ
ਬੇਅੰਤ ਫਰਕ ਆ ਜੀ, ਜਿਵੇਂ ਅਸਮਾਨ ਦਾ ਫਰਕ ਹੈ। ਉਹ ਸਮਾਂ ਸੀ ਜਦੋਂ ਅਸੀਂ ਜਿਹੜਾ ਹੈਗਾ ਆਪਣੇ ਛੋਟੇ ਛੋਟੇ ਬੈਗ ਲੈ ਕੇ ਸਾਨੂੰ ਜਿਹੜਾ ਹੈਗਾ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਸੀ। ਤੁਸੀਂ ਅੰਦਾਜ਼ਾ ਕਰੋ ਕਿ ਐਲ ਕੇ ਜੀ ਦਾ ਬੱਚੇ ਨੂੰ ਚਾਰ ਕਿਲੋਮੀਟਰ ਜਾਣਾ ਪਵੇ ਤੇ ਅੱਜ ਜਿਹੜਾ ਹੈ ਘਰ ਦੇ ਵਿੱਚ ਜਿਹੜਾ ਹੈਗਾ ਸਕੂਲ ਖੋ ਖੋਲ੍ਹਿਆ ਜਾਵੇ, ਸਰਕਾਰ ਦੀ ਬਹੁਤ ਵੱਡੀ ਦੇਣ ਆ। ਇੱਕ ਸਕੂਲ ਬਿਲਕੁਲ ਸਹੀ ਗੱਲ ਹੈ ਜੀ।
ਕੰਪਿਊਟਰ ਯੁੱਗ ਆ ਗਿਆ ਜੀ।
ਇਹ 'ਚ ਕੰਪਿਊਟਰ ਯੁੱਗ ਦੇ ਨਾਲ ਸਾਡਾ ਜੀ ਕਰਦਾ ਵੀ ਅਸੀਂ ਮੁੜ ਕੇ ਦਾਖਲਾ ਲੈ ਲਈਏ। ਹਾਂ, ਬਹੁਤ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਮੋੜ ਦਿਓ ਰੰਗਲਾ ਪੰਜਾਬ, ਅਸੀਂ ਨਹੀਂ ਕੁਝ ਹੋਰ ਮੰਗਦੇ।
ਮੋਹਨ ਸਿੰਘ ਜੀ।
ਹਾਂਜੀ ਸਰ, ਸਿੱਖਿਆ ਕ੍ਰਾਂਤੀ ਜਿਹੜੀ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਅੱਜ ਖਾਸੀ ਜਿਹੜਾ ਪਿੰਡ ਆ ਉੱਥੇ ਕਿੰਨੇ ਕਮਰਿਆਂ ਦਾ ਉਦਘਾਟਨ ਹੋਇਆ ਤੇ ਕਿਸ ਤਰ੍ਹਾਂ ਦੀਆਂ ਸਹੂਲਤਾਂ ਸਰਕਾਰ ਵੱਲੋਂ ਇੱਥੇ ਦਿੱਤੀਆਂ ਗਈਆਂ?
ਸਾਡੇ ਜੀ ਅੱਜ ਇੱਕ ਕਮਰੇ ਦਾ ਸੂ ਉਦਘਾਟਨ ਹੋਇਆ ਜੀ। ਬਹੁਤ ਵਧੀਆ ਟੀਚਰ ਨੇ ਦਿੱਤੇ ਆ ਜੀ, ਇੱਕ ਟੀਚਰ ਵੀ ਦੇਤਾ ਨਵਾਂ ਸਾਨੂੰ। ਪਹਿਲਾਂ ਇੱਕ ਟੀਚਰ ਹੀ ਸੀ, ਹੁਣ ਦੋ ਹੋ ਗਏ। ਬਹੁਤ ਵਧੀਆ ਕੰਮ ਚੱਲ ਰਿਹਾ।